ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਆਪੋ ਆਪਣੇ ਘਰ ਪਰਿਵਾਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਲਓ ਜੀ, ਇੱਥੇ ਸਵੇਰ ਦੇ 8 ਵਜੇ ਦਾ ਟਾਈਮ ਹੈ। ਆਪਣਾ ਸਫਾਈਆਂ ਦਾ ਸਾਰਾ ਟੋਟਲੀ ਨਿਬੜ ਗਿਆ। ਅੱਜ ਗਰਿੱਲਾਂ ਵਗੈਰਾ ਧੋਤੀਆਂ ਕਿਉਂਕਿ ਹਨੇਰੀ ਨਾਲ ਬਹੁਤ ਭੈੜਾ ਜਿਹਾ ਹੋਈਆਂ ਸੀਗੀਆਂ। ਇੱਧਰ ਸਾਰੇ ਸਫਾਈ ਹੋਈ ਆਪਣੇ ਤੇ ਆਪਾਂ ਕੱਪੜੇ ਧੋਣ ਲੱਗ ਗਏ ਸੀ। ਬੈੱਡ ਸ਼ੀਟਾਂ ਹੀ ਚੱਕੀਆਂ, ਉਹ ਵੀ ਧੋਊਂਗੀ ਕਿਉਂਕਿ ਜਿੱਥੇ ਸੌਂਦੇ ਆ ਰੋਜ਼ ਡੇਲੀ, ਬਾਹਰਲੇ ਬਰਾਂਡੇ ਵਾਲੀਆਂ ਤਾਂ ਧੋਣੀਆਂ ਹੀ ਪੈਂਦੀਆਂ। ਇਹ ਲਓ ਜੀ, ਬੈਂਗਣ ਘਰ ਦੇ ਧੋ ਕੇ ਆਪਾਂ ਇੱਥੇ ਰੱਖ ਲਏ, ਸ਼ਾਮ ਨੂੰ ਅੱਜ ਬਣਾਵਾਂਗੇ ਇਹ। ਬਾਕੀ ਆਪਾਂ ਅੱਜ ਬਣਾਉਣੇ ਆ ਆਲੂਆਂ ਵਾਲੇ ਪਰੌਂਠੇ। ਮੈਂ ਕਿਹਾ ਪਹਿਲਾਂ ਕੱਪੜੇ ਧੋ ਲਵਾਂ, ਸਫਾਈਆਂ ਦਾ ਕੱਪੜਿਆਂ ਦਾ ਕੰਮ ਨਿਬੜਿਆ ਹੋਊ। ਇਹ ਵੀ ਖੂਹ ਨੂੰ ਚੱਲੇ ਆ, ਲੱਦਿਆ ਗੋਹਾ ਗੂਹਾ ਟਰੈਕਟਰ ਤੇ। ਤੇ ਹੁਣ ਆਪਾਂ ਆਲੂ ਕੱਢ ਕੇ ਫਿਰ ਮੈਂ ਉਹਨਾਂ ਨੂੰ ਦੋ ਦੋ ਪੀਸ ਕਰ ਦਿੱਤੇ ਸੀ ਵੀ ਠੰਡੇ ਹੋ ਜੂਗੇ। ਆਪਾਂ ਇੱਥੇ ਰੱਖ ਦਿੱਤੇ, ਇਹਨਾਂ ਨੂੰ ਦੇਵਾਂਗੇ ਉੱਤੋਂ ਢੱਕ। ਜਦ ਤੱਕ ਮੈਂ ਕੱਪੜੇ ਧੋਣੇ ਆ, ਜਦ ਤੱਕ ਆਲੂ ਠੰਡੇ ਹੋ ਜਾਣਗੇ। ਇਹ ਜੀ ਸਵੇਰੇ ਆਪਾਂ ਕੇਕ ਗਰਮ ਕੀਤਾ ਸੀਗਾ ਥੋੜ੍ਹਾ, ਉੱਤੇ ਜਿਹਾ ਇੱਦਾਂ ਹੋ ਗਿਆ, ਜੰਮ ਗਿਆ। ਹੁਣ ਦੁਬਾਰਾ ਗਰਮ ਕਰਕੇ ਭਾਂਡੇ ਵਿੱਚ ਪਾਵਾਂਗੇ। ਇੱਧਰ ਆਲੂ ਉਬਾਲ ਕੇ ਕੁੱਕਰ ਆਪਾਂ ਧੋ ਦਿੱਤਾ। ਸਾਫ ਸਫਾਈ ਪੂਰੀ ਕਰ ਲਈ ਐਨ ਘਰ ਦੀ ਕਲੀਨਿੰਗ ਸਾਰੀ। ਇੱਧਰ ਮਿਲੋ ਮੈਂ ਸਾਡੇ ਬੱਚੇ ਕੱਚੇ ਨੂੰ। ਇਹ ਆ ਜੀ ਜਿਹੜਾ ਦਾਤ ਪੱਠੇ ਵੱਢਣ ਵਾਲਾ, ਤਿੱਖਾ ਹੋ ਰਿਹਾ। ਕੀ ਕਰਦੇ ਆ? ਛੇੜ ਲਿਆ ਇਹਨਾਂ ਨੇ, ਅਸੀਂ ਵੀ ਨਲਾ ਧਲਾ ਦਿੱਤੇ ਆ। ਸਵੇਰੇ ਵੇਲੇ ਸਿਰ ਹੀ ਨਲਾ ਦਈਦੇ ਆ। ਭੌਰ ਸਾਡਾ ਦੇਖੋ ਜੀ, ਇਹਨੂੰ ਬੰਨਿਆ ਤੇ ਇਹਨੂੰ ਹੁਣ ਲਿਜਾਣਾ ਨਾਲ ਖੂਹ ਨੂੰ। ਹੈਲੋ ਪੁੱਤੋ, ਹੈਲੋ, ਦੁੱਧ ਪੀਣਾ? ਦੁੱਧੂ ਸ਼ੈਫੀ, ਓ ਸ਼ੈਫੀ, ਦੁੱਧ ਪੀਣਾ? ਇਹਨੂੰ ਲੈ ਜਾਓ ਨਾਲ ਹੀ, ਬਿਠਾ ਲਓ ਉੱਤੇ। ਲੈ, ਇਹਨੂੰ ਇੱਥੇ ਕਾਹਦੇ ਬੰਨੀ ਜਾਂਦੇ ਆ? ਨਾਲ ਲੈ ਜਾਓ।
ਲੈ ਆਨੇ ਟਰੈਕਟਰ ਬਾਹਰ ਕੱਢੇ। ਬੂਟ ਮੇਰੇ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਬੂਟ।
ਜੀ ਅਰਜਨ ਨੇ ਨਹਾ ਕੇ ਕੱਪੜੇ ਆਪਣੇ ਰਾਤੀ ਧੋ ਲਏ ਸੀ।
ਬਲਬ ਹਜੇ ਇੰਨਾ ਬੈਟਰੀ।
ਨਵਾਂ, ਇਹ ਵੀ ਨਵਾਂ ਬਣਾਉਣ ਵਾਲਾ ਆਇਆ ਹੁਣ।
ਓਏ ਚੱਲ ਚੱਲ ਚੱਲ। ਕਿੱਥੇ ਜਾਣਾ? ਕਿੱਥੇ ਜਾਣਾ? ਇੱਥੇ ਲੈ ਜਾਓ, ਖੂਹ ਤੇ ਬੰਨ੍ਹ ਦਿਆ ਕਰੋ, ਲਿੱਬੜ ਜਾਂਦਾ ਸਾਰਾ ਹੀ। ਕਿੱਥੇ ਚੱਲਿਆ? ਖੂਹ ਨੂੰ ਚੱਲਿਆ? ਓ ਮੇਰਾ ਪੁੱਤ ਖੂਹ ਨੂੰ ਚੱਲਿਆ। ਜਾ, ਮੈਂ ਲਾ ਲੈਣਾ ਕੁੰਡਾ। ਲਓ ਜੀ, ਇੱਥੇ ਆਪਾਂ ਕੱਪੜੇ ਧੋ ਹੋ ਗਏ ਸੀਗੇ, ਸੁਕਾ ਲਏ ਸੀ ਥੋੜ੍ਹੇ ਜਿਹੇ ਮਸ਼ੀਨ 'ਚ ਸੁਕਾ ਲਈਦੇ, ਬਾਕੀ ਫਿਰ ਧੁੱਪ ਨਾਲ ਚਲੋ ਛੇਤੀ ਸੁੱਕ ਜਾਂਦੇ ਆ। ਤੇ ਆਪਾਂ ਕੱਪੜੇ ਸੁੱਕਣੇ ਪਾ ਲਏ ਆ। ਇਹ ਖੂਹ ਨੂੰ ਚਲੇ ਗਏ ਸੀਗੇ ਤੇ ਮੈਂ ਮਗਰੋਂ ਕੱਪੜੇ ਧੋਤੇ ਸਾਰੇ। ਧੋ ਕੇ ਫਿਰ ਬਾਅਦ ਵਿੱਚ ਰੋਟੀ ਦੇ ਮਟੀਰੀਅਲ ਤਿਆਰ ਕੀਤਾ ਰੋਟੀ ਪਰੌਂਠਿਆਂ ਲਈ। ਇੱਥੇ ਮੈਂ ਕੱਪੜੇ ਧੋਂਦੀ ਹੁੰਦੀ ਚੌਥੇ ਦਿਨ, ਰੋਜ਼ ਡੇਲੀ ਨਹੀਂ ਧੋਂਦੇ, ਕਿਉਂਕਿ ਸਾਡੇ ਦੋਨਾਂ ਜਣਿਆਂ ਦੇ ਹੁੰਦੇ ਆ, ਫਿਰ ਦੋ ਪੂਰ ਹੋ ਜਾਂਦੇ ਆ, ਐਵੇਂ ਰੋਜ਼ ਰੋਜ਼ ਸਰਫ ਉੱਦਾਂ ਵਹਾਈ ਜਾਣੀ। ਇੱਦਾਂ ਹੋ ਜਾਂਦਾ ਵੀ ਚਲੋ ਇੱਦਾਂ ਦੋ ਪੂਰ ਧੋ ਕੇ ਬਾਅਦ ਵਿੱਚ ਬੈੱਡ ਸ਼ੀਟ ਧੋ ਹੋ ਜਾਂਦੀ ਜਿਹੜੀ ਚੱਕੀ ਹੋਵੇ ਚੌਥੇ ਕੁ ਦਿਨ, ਉਹ ਵੀ ਚੱਕ ਲਈਦੀ ਆ ਚੌਥੇ ਪੰਜਵੇਂ ਦਿਨ। ਮੈਂ ਸੋਚਿਆ ਅੱਜ ਤੁਹਾਡੇ ਨਾਲ ਸਵੇਰ ਦੀ ਰੂਟੀਨ ਸ਼ੇਅਰ ਕਰਦੇ ਹਾਂ ਜੀ। ਧੰਨਵਾਦ ਆ ਜੀ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਸੋਹਣੇ ਮੈਸੇਜ ਕੀਤੇ ਆ। ਚੰਗਾ ਲੱਗਦਾ ਜਦੋਂ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਦੇ ਆ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਖੁਦ ਨੂੰ ਹੌਸਲਾ ਅਤੇ ਹਿੰਮਤ ਮਿਲਦੀ ਆ ਵੀ ਚਲੋ ਵੀਡੀਓ ਬਣਾਉਣੀ ਆ ਅਤੇ ਪਾਉਣੀ ਆ। ਅੱਜ ਆਪਾਂ ਤੁਹਾਡੇ ਨਾਲ ਸਵੇਰ ਦੀ ਰੂਟੀਨ ਸਾਂਝੀ ਕੀਤੀ ਆ। ਵੈਸੇ ਜਦੋਂ ਬੁਹਾਰੀ ਪੋਚਾ ਕੀਤਾ ਉਦੋਂ ਤਾਂ ਇੰਨਾ ਨਹੀਂ ਹੁੰਦਾ ਵੀ ਕੋਲ, ਇਹ ਵੀ ਆਪੋ ਆਪਣੇ ਕੰਮੀਂ ਲੱਗੇ ਸੀਗੇ, ਪਸ਼ੂ ਪਸ਼ੂ ਨਲਾਉਣ ਲੱਗੇ ਸੀਗੇ, ਕਿਸੇ ਨੇ ਨਹੀਂ ਵੀਡੀਓ ਵੂਡੀਓ ਬਣਾ ਸਕਿਆ ਕੋਈ ਵੀ। ਇੱਥੇ ਵੀ ਮੈਂ ਕੈਮਰਾ ਆਪ ਹੀ ਸੈੱਟ ਸੁੱਟ ਕਰਕੇ ਰੱਖਿਆ ਸੀਗਾ, ਇਹ ਤਾਂ ਖੂਹ ਨੂੰ ਚੱਲ ਗਏ ਸੀਗੇ। ਅਤੇ ਕੱਪੜੇ ਸੁੱਕਣੇ ਪਾਉਂਦੀ ਸੀ, ਚੁੰਨੀ ਮੈਂ ਦੂਜੀ ਤਾਰ 'ਤੇ ਪਾਤੀ। ਇੱਧਰ ਆਪਾਂ ਕੱਪੜੇ ਧੋ ਲਏ ਸੀਗੇ ਜੀ, ਮਸ਼ੀਨ ਵੀ ਐਨ ਸਾਫ਼ ਕਰ ਦਿੱਤੀ ਸੀਗੀ। ਅਤੇ ਹੁਣ ਇੱਧਰ ਕੱਪੜੇ ਸੁੱਕਣੇ ਪਾ ਦਿੱਤੇ ਸੀ ਅਤੇ ਹੁਣ ਆਪਾਂ ਜਾਵਾਂਗੇ ਜੀ ਅੰਦਰ। ਉੱਥੋਂ ਬੈਂਗਣ ਧੋ ਕੇ ਰੱਖੇ ਸੀਗੇ ਚਿੱਟੇ, ਅਤੇ ਉਹ ਆਪਾਂ ਚੱਕ ਲਾਂਗੇ, ਉਹਨਾਂ ਨੂੰ ਲੈ ਜਾਵਾਂਗੇ ਅੰਦਰ।
ਇਹ ਆਪਾਂ ਬਣਾਵਾਂਗੇ ਸ਼ਾਮ ਨੂੰ। ਇੱਥੇ ਮੈਟ ਵੀ ਧੋ ਦਿੱਤੇ ਸੀ ਸਵੇਰੇ, ਇੱਥੇ ਸੁੱਕਣੇ ਪਾ ਦਿੱਤੇ। ਹੁਣ ਤਾਂ ਸੁੱਕ ਜਾਂਦੇ ਜੀ ਕੱਪੜੇ, ਬੇਸ਼ੱਕ ਮਸ਼ੀਨ 'ਚ ਨਾ ਸੁਕਾਓ, ਪਰ ਫਿਰ ਵੀ ਇਹ ਹੁੰਦਾ ਆ ਵੀ ਜੇ ਹੁਣ ਬਿਨਾਂ ਸੁਕਾਏ ਤੋਂ ਪਾ ਦਿੱਤੇ ਤਾਂ ਸਾਰਾ ਦਿਨ ਸੁੱਕਣੇ ਆ ਅਤੇ ਧੁੱਪ ਜ਼ਿਆਦਾ ਲੱਗ ਜਾਣੀ, ਫਿਰ ਰੰਗ ਜਿਹੇ ਉੱਡ ਜਾਂਦੇ ਆ। ਵੈਸੇ ਤਾਂ ਮੈਂ ਪੁੱਠੇ ਕਰਕੇ ਸੁੱਕਣੇ ਪਾਉਂਦੀ ਹੁੰਦੀ। ਇੱਥੇ ਆਪਾਂ ਆ ਗਏ ਸੀ ਜੀ ਰਸੋਈ ਵਿੱਚ। ਇੱਥੇ ਆਲੂ ਛਿੱਲਾਂਗੇ ਅਤੇ ਆਪਾਂ ਮਸਾਲਾ ਤਿਆਰ ਕਰਾਂਗੇ ਪਰੌਂਠਿਆਂ ਵਾਸਤੇ। ਆਲੂ ਠੰਡੇ ਹੋ ਗਏ ਸੀਗੇ, ਚਲੋ ਨਾਲੇ ਜਦ ਤੱਕ ਮੇਰਾ ਉੱਧਰ ਕੰਮ ਹੋ ਗਿਆ ਕੱਪੜਿਆਂ ਦਾ, ਸਫਾਈਆਂ ਦਾ ਤਾਂ ਪਹਿਲਾਂ ਨਿਬੇੜ ਲਿਆ ਸੀ, 7:30 ਹੀ ਨਿਬੜ ਗਿਆ ਸੀਗਾ। 8 ਕੁ ਵਜੇ ਫਿਰ ਮੈਂ ਕੱਪੜੇ ਧੋਣ ਲੱਗ ਗਈ ਸੀ ਅਤੇ ਇੱਥੇ ਹੋ ਗਿਆ ਸੀ ਜੀ 9 ਕੁ ਦਾ ਟਾਈਮ ਸੀਗਾ, 9, 9:15 ਦਾ। ਮੈਂ ਲੱਗ ਪਈ ਸੀ ਪਰੌਂਠਿਆਂ ਦੀ ਤਿਆਰੀ ਕਰਨ, ਕਿਉਂਕਿ ਇਕੱਲੇ ਨਿਆਣੇ ਨੂੰ ਤਾਂ ਜੀ ਸਾਰੇ ਪਾਸੇ ਭੱਜਣਾ ਨੱਠਣਾ ਪੈਂਦਾ। ਉਹ ਤਾਂ ਖੂਹ ਜਦੋਂ ਚੱਲੇ ਸੀ ਖੂਹ ਨੂੰ, ਉਦੋਂ ਪੁੱਛਦੇ ਸੀ ਰੋਟੀ ਪੱਕੀ ਨਹੀਂ ਹਜੇ? ਮੈਂ ਕਿਹਾ ਹਜੇ ਤਾਂ ਉੱਦਾਂ ਵੀ ਵੇਲਾ ਸਿਰ ਆ, ਵੀ ਨਾਲੇ ਅੱਜ ਪਰੌਂਠੇ ਬਣਾਉਣੇ ਆ, ਥੋੜ੍ਹਾ ਟਾਈਮ ਲੱਗਣਾ, ਵੀ ਤੁਸੀਂ ਜਾਇਓ ਖੂਹ ਨੂੰ ਅਤੇ ਮੈਂ ਕੱਪੜੇ ਧੋ ਕੇ ਬਾਅਦ 'ਚ ਲੱਗਦੀ ਹਾਂ। ਇੱਥੇ ਆਪਾਂ ਆਲੂ ਛਿੱਲ ਲਾਂਗੇ ਅਤੇ ਨਾਲੇ ਕੱਟਾਂਗੇ ਇੱਕ ਪਿਆਜ਼ ਜੀ। ਆਲੂ ਪਿਆਜ਼ ਵਾਲੇ ਪਰੌਂਠੇ ਬਣਾਵਾਂਗੇ। ਥੋੜ੍ਹੀ ਜਿਹੀ ਸੁੱਕੀ ਮੇਥੀ ਵੀ ਪਾ ਲਈ ਸੀ, ਬਹੁਤ ਸੋਹਣਾ ਟੇਸਟ ਆਇਆ ਪਰੌਂਠਿਆਂ ਦਾ। ਅਤੇ ਖਾ ਤਾਂ ਹੋ ਜਾਂਦੇ ਪਰੌਂਠੇ, ਪਰ ਬਾਅਦ ਵਿੱਚ ਪਾਣੀ ਪੀ ਪੀ ਬੰਦਾ ਥੱਕ ਜਾਂਦਾ ਆ। ਵੈਸੇ ਇੱਕ ਮੈਂ ਖਾਧਾ, ਦੋ ਹੀ ਅਰਜਨ ਨੇ ਅਤੇ ਦੋ ਹੀ ਇਹਨਾਂ ਨੇ ਖਾਧੇ। ਅਸੀਂ ਪੰਜ ਕੁ ਪਰੌਂਠੇ ਮਸੀਂ ਲੱਗੇ, ਦੋ ਵੱਧ ਬਚੇ ਤਾਂ ਚਲੋ ਦੁਪਹਿਰ ਨੂੰ ਬੱਚਾ ਚਾਹ ਨਾਲ ਖਾ ਲੈਂਦਾ, ਉਹਨੂੰ ਸ਼ੌਂਕ ਹੁੰਦਾ ਮੈਂ ਚਾਹ ਨਾਲ ਰੋਟੀ ਖਾਣੀ ਆ। ਭਾਵੇਂ ਕੋਈ ਦਾਲ ਸਬਜ਼ੀ ਵੀ ਪਈ ਹੋਵੇ, ਉਹਨੇ ਕਹਿਣਾ ਮੈਨੂੰ ਲੂਣ ਭੁੱਕ ਕੇ ਦੇ ਦਿਓ ਚਾਹ ਦੇ ਨਾਲ, ਮੱਖਣੀ ਲਾ ਕੇ ਲੂਣ ਭੁੱਕ ਕੇ। ਇੱਥੇ ਆਪਾਂ ਆਲੂ ਛਿੱਲ ਲਏ ਸੀ ਸਾਰੇ ਜੀ, ਪਿਆਜ਼ ਕੱਟਾਂਗੇ। ਇੱਕੇ ਪਿਆਜ਼ ਪਾਇਆ ਸੀਗਾ ਕਿਉਂਕਿ ਬਾਹਲਾ ਫਿਰ ਪਰੌਂਠਿਆਂ ਦੇ ਵਿੱਚੋਂ ਬਾਹਰ ਆ ਜਾਂਦਾ, ਇੱਦਾਂ ਪਾਟ ਜਿਹੇ ਜਾਂਦੇ ਪਰੌਂਠੇ। ਮੈਂ ਬਰੀਕ ਬਰੀਕ ਕੱਟਿਆ ਸੀਗਾ। ਇਹਨੂੰ ਕੱਟ ਕੇ ਆਪਾਂ ਧੋ ਲਾਂਗੇ। ਧੋ ਕੇ ਤਾਂ ਫਿਰ ਬਾਅਦ ਵਿੱਚ ਬਰੀਕ ਬਰੀਕ ਕੱਟ ਕੇ ਮਸਾਲੇ 'ਚ ਪਾਵਾਂਗੇ। ਅਸੀਂ ਇਹ ਪਰੌਂਠਿਆਂ ਦਾ ਕਈ ਪਿੱਠੀ ਕਹਿ ਦਿੰਦੇ, ਆਲੂਆਂ ਦੀ ਪਿੱਠੀ ਤਿਆਰ ਕੀਤੀ ਪਰੌਂਠਿਆਂ ਲਈ, ਪਰ ਅਸੀਂ ਤਾਂ ਆਲੂਆਂ ਦਾ ਮਸਾਲਾ ਹੀ ਕਹਿ ਦਈਦਾ ਹੈ। ਆਲੂ ਵਾਲੇ ਪਰੌਂਠੇ ਬਣਾਉਣੇ ਆ। ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ ਜੀ। ਜਦੋਂ ਤੁਸੀਂ ਸ਼ਾਰਟ ਵੀਡੀਓ ਨੂੰ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਇਹਨਾਂ ਨੂੰ ਲੌਂਗ ਵੀਡੀਓ ਨੂੰ ਵੀ ਦੇਖਿਆ ਕਰੋ, ਬਲੌਗ ਨੂੰ ਵੀ ਦੇਖਿਆ ਕਰੋ, ਚੰਗੇ ਚੰਗੇ ਕਮੈਂਟ ਕਰਿਆ ਕਰੋ। ਜੇ ਕੋਈ ਸਾਡੀ ਗਲਤੀ ਹੁੰਦੀ ਜੀ, ਉਹ ਵੀ ਦੱਸਿਆ ਕਰੋ। ਤੁਸੀਂ ਸਾਡੇ ਭੈਣ ਭਰਾ ਹੋ। ਜੇ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਤੁਸੀਂ ਜਿੱਥੇ ਤੁਹਾਨੂੰ ਲੱਗਦਾ ਵੀ ਆਹ ਕੰਮ ਤੁਸੀਂ ਨਹੀਂ ਸਹੀ ਕੀਤਾ, ਦੱਸ ਸਕਦੇ ਆ ਜੀ। ਇੱਥੇ ਆਪਾਂ ਪਿਆਜ਼ ਕੱਟ ਲਾਂਗੇ ਬਰੀਕ ਬਰੀਕ।
ਕੁਛ ਕਾਹਲੀ ਵੀ ਸੀਗੀ ਮੈਨੂੰ, ਇਹ ਸੀ ਵੀ ਇਹ ਜਦੋਂ ਇਹਨਾਂ ਨੇ ਆ ਜਾਣਾ ਆ ਅਤੇ ਫਿਰ ਆਇਆ ਅਤੇ ਤਿਆਰੀ ਹੋਵੇ ਸਾਰੀ। ਚਲੋ ਮੈਂ ਪਕਾਈ ਜਾਊਂਗੀ ਨਾਲੋਂ ਨਾਲ ਅਤੇ ਖਾਈ ਜਾਣਗੇ, ਕਿਉਂਕਿ ਪਹਿਲਾਂ ਹੀ ਲੇਟ ਜਿਹੇ ਹੋ ਗਏ ਸੀਗੇ। ਵੈਸੇ ਅਸੀਂ 8:30 9 ਵਜੇ ਰੋਟੀ, 8:30 ਤੋਂ 9 ਦੇ ਵਿੱਚ ਵਿੱਚ ਖਾ ਲਈਦੀ ਆ ਰੋਟੀ। ਅੱਜ ਅਸੀਂ ਲੇਟ ਸੀਗੇ, ਕਿਉਂਕਿ ਪਹਿਲਾਂ ਕੱਪੜਿਆਂ ਦਾ ਮੈਂ ਕੰਮ ਕਰਨ ਲੱਗ ਗਈ। ਫਿਰ ਜੇ ਕੱਪੜਿਆਂ ਨੂੰ ਕੁਵੇਲਾ ਹੋ ਜਾਂਦਾ ਆ ਤਾਂ ਫਿਰ ਉਹ ਮੇਰਾ ਦੁਪਹਿਰ ਨੂੰ, ਕਿਉਂਕਿ ਵਿਹੜੇ ਵਿੱਚ ਧੁੱਪ ਬਹੁਤ ਆ ਜਾਂਦੀ ਸਾਡੇ, ਉਹ ਵੀ ਨਹੀਂ ਫਿਰ ਧੋਣ ਨੂੰ ਦਿਲ ਕਰਦਾ। ਫਿਰ ਸੋਚੀਦਾ ਸ਼ਾਮ ਨੂੰ ਸਹੀ, ਸ਼ਾਮ ਨੂੰ ਤਾਂ ਜੋ 2:30 ਵਜੇ ਤੋਂ ਸਟਾਰਟ ਹੋ ਜਾਂਦਾ ਕੰਮ, ਚਾਹ ਪਾਣੀ ਦਾ, ਦੁੱਧ ਉਬਾਲ ਲਓ, ਦਾਲ ਸਬਜ਼ੀ ਤਿਆਰੀ ਕਰ ਲਓ, ਧਾਰਾਂ ਕੱਢ ਲਓ, ਬਸ ਇੱਦਾਂ ਦੇ ਕੰਮ ਹੀ ਨਹੀਂ ਮੁੱਕਦੇ। ਇੱਥੇ ਆਪਾਂ ਲਈਆਂ ਜੀ 5 ਹਰੀਆਂ ਮਿਰਚਾਂ, ਕਿਉਂਕਿ ਥੋੜ੍ਹਾ ਜਿਹਾ ਪਰੌਂਠਾ ਤਾਂ ਕਰਾਰਾ ਹੀ ਹੋਵੇ, ਸਵਾਦ ਲੱਗਦਾ। ਅਤੇ ਆਪਾਂ ਆਲੂਆਂ ਨੂੰ ਮੈਸ਼ ਕਰ ਲਾਂਗੇ। ਬਹੁਤ ਸੋਹਣੇ ਆਲੂ ਸੀਗੇ। ਕਈ ਤਾਂ ਆਲੂ ਪਾਣੀ ਜਿਹਾ ਛੱਡ ਦਿੰਦੇ, ਹੋਰ ਹੀ ਤਰ੍ਹਾਂ ਦੇ ਹੁੰਦੇ ਆ ਪਰੌਂਠੇ, ਫਿਰ ਪੱਕਦੇ ਨਹੀਂ, ਜੁੜੀ ਜਿਹਾ ਜਾਂਦੇ ਰਹਿੰਦੇ ਪਰੌਂਠੇ ਥੱਲੇ ਸੈਲਫ ਦੇ ਨਾਲ ਜਾਂ ਵੇਲਣੇ ਦੇ ਨਾਲ। ਪਰ ਇਹ ਬਹੁਤ ਸੋਹਣੇ ਆਲੂ ਸੀ, ਸੁੱਕੇ ਸੁੱਕੇ ਜਿਹੇ। ਪਿਆਜ਼ ਵੀ ਤਾਂ ਹੀ ਮੈਂ ਕੱਟ ਕੇ ਪਾਉਂਦੀ ਹੁੰਦੀ, ਕਈ ਤਾਂ ਚੌਪ ਕਰਕੇ ਪਾਉਂਦੇ ਆ, ਪਰ ਉਹ ਜਦੋਂ ਆਪਾਂ ਵਿੱਚ ਲੂਣ ਪਾਉਂਦੇ ਹਾਂ ਤਾਂ ਪਿਆਜ਼ ਪਾਣੀ ਛੱਡ ਦਿੰਦੇ ਆ ਫਿਰ, ਤਾਂ ਕਰਕੇ ਪਿਆਜ਼ ਕੱਟ ਕੇ ਪਾਇਆ ਹੋਵੇ, ਵਧੀਆ ਬਣਦੇ ਪਰੌਂਠੇ। ਨਾਲੇ ਤਾਂ ਜਦੋਂ ਪਰੌਂਠੇ ਖਾਂਦੇ ਹਾਂ ਆਪਾਂ, ਜਦੋਂ ਦੰਦ ਥੱਲੇ ਆਉਂਦਾ ਪਿਆਜ਼ ਕੱਚਾ ਕੱਚਾ ਜਿਹਾ, ਸਵਾਦ ਲੱਗਦਾ ਬਹੁਤ। ਸਿਆਲਾਂ ਨੂੰ ਤਾਂ ਆਪਾਂ ਅਦਰਕ ਵੀ ਪਾ ਲੈਂਦੇ ਹੁੰਦੇ ਹਾਂ ਵਿੱਚ, ਪਰ ਹੁਣ ਨਹੀਂ ਪਾਈਦਾ ਕਿਉਂਕਿ ਗਰਮੀ ਆ, ਆਪ ਨੂੰ ਨਹੀਂ ਪਚਦਾ ਹੈਗਾ, ਗਰਮ ਚੀਜ਼ ਪਚਦੀ, ਤਾਂ ਫਿਰ ਤਾਂ ਕਰਕੇ ਵੀ ਨਹੀਂ ਮੈਂ ਪਾਉਂਦੀ ਹੁੰਦੀ। ਵੀ ਮੈਂ ਇਹ ਫਿਰ ਕਹਿੰਦੇ ਕਹਿੰਦੇ ਤੂੰ ਨਹੀਂ ਖਾਣਾ ਤਾਂ ਸਾਡੇ ਲਈ ਵੱਖਰਾ ਬਣਾਉਂਗੀ, ਫਿਰ ਰਹਿਣ ਦੇ, ਨਾ ਪਾ। ਬਾਕੀ ਜੀ ਸਾਰੀਆਂ ਭੈਣਾਂ ਬਣਾਉਂਦੀਆਂ ਆਲੂਆਂ ਵਾਲੇ ਪਰੌਂਠੇ, ਸਾਰਿਆਂ ਨੂੰ ਪਤਾ ਜੀ ਕਿੱਦਾਂ ਬਣਦੇ ਆ। ਬਸ ਇੱਕ ਇਹ ਆ ਵੀ ਕਹਿ ਦਈਦਾ ਵੀ ਜਿਹੜੀ ਵੀ ਵੀਡੀਓ ਬਣਾਈ ਹੈ ਤੁਹਾਡੇ ਨਾਲ ਸ਼ੇਅਰ ਕਰੀਏ ਭੈਣ ਭਰਾਵਾਂ ਨਾਲ। ਹਾਂਜੀ, ਸੌਰੀ ਜੀ, ਜਦੋਂ ਮੈਂ ਵੋਇਸ ਰਿਕਾਰਡ ਕਰਦੀ ਸੀ ਅਤੇ ਬਾਹਰ ਕੋਈ ਆ ਗਿਆ ਸੀ, ਡਾਕਟਰ ਆ ਗਿਆ ਸੀ ਪਸ਼ੂਆਂ ਵਾਲਾ, ਟੀਕੇ ਲਾਉਣ ਆਏ ਸੀਗੇ ਉਹ ਮੂੰਹ ਖੁਰ ਦੇ ਪਸ਼ੂਆਂ ਦੇ। ਅਤੇ ਜੌਹਲ ਸਾਹਿਬ ਵੀ ਆ ਗਿਆ ਸੀ ਵਾਪਸ, ਇਹ ਵੀ ਰੋਟੀ ਰੂਟੀ ਖਾ ਕੇ ਬਾਅਦ ਵਿੱਚ ਚੱਲੇ ਸੀਗੇ ਨੂਰ ਮਹਿਲ ਨੂੰ, ਕੰਮ ਸੀ ਕੋਈ ਕਹਿੰਦੇ। ਲਓ ਜੀ, ਇੱਥੇ ਆਪਾਂ ਲੂਣ ਪਾਤਾ, ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ ਅਤੇ ਮੇਥੀ ਪਾਵਾਂਗੇ ਆਪਾਂ ਸੁੱਕੀ। ਇਹ ਜੀਰਾ ਪਾਤਾ, ਸੁੱਕੀ ਮੇਥੀ ਵੀ ਪਾਵਾਂਗੇ।
ਸੁੱਕੀ ਮੇਥੀ ਦੇ ਨਾਲ ਟੇਸਟ ਵਧੀਆ ਆ ਜਾਂਦਾ ਜੀ। ਇਹ ਆਪਾਂ ਸੁਕਾ ਕੇ ਭੋਰ ਲਈ ਸੀ ਮੇਥੀ ਦਾ ਹੱਥਾਂ ਨਾਲ ਹੀ। ਕਈ ਤਾਂ ਕੱਟ ਚੀਰ ਕੇ ਸੁੱਕਣੇ ਪਾਉਂਦੇ, ਅਸੀਂ ਜਿੱਦਾਂ ਪੱਤੇ ਪੱਤੇ ਉਹਨਾਂ ਦੇ ਭੋਰ ਕੇ, ਤੋੜ ਕੇ ਤਾਂ ਸੁਕਾ ਲਏ ਸੀਗੇ। ਬਾਅਦ 'ਚ ਹੱਥਾਂ ਨਾਲ ਜਦੋਂ ਸੁੱਕ ਗਏ ਐਨ ਫਿਰ ਭੋਰ ਲਏ। ਅਤੇ ਆਪਾਂ ਹਰੀਆਂ ਮਿਰਚਾਂ ਵੀ ਕਰ ਲਾਂਗੇ, ਕਿਉਂਕਿ ਜੇ ਉੱਦਾਂ ਕੱਟ ਕੇ ਪਾਉਂਦੇ ਆ ਫਿਰ ਨਿਆਣਾ ਅਰਜਨ ਵੀ ਖਾਂਦਾ ਆ ਤਾਂ ਉਹਦੇ ਮੂੰਹ 'ਚ ਜਦੋਂ ਆਉਂਦੀ ਮਿਰਚ ਉਹ ਕੌੜੀ ਮੰਨਦਾ ਉੱਦਾਂ। ਇੱਦਾਂ ਜਦੋਂ ਗ੍ਰੈਂਡ ਜਿਹੀ ਕਰਕੇ ਪਾ ਦਈਦੀ ਆ ਅਤੇ ਵਧੀਆ ਲੱਗਦੀ ਆ। ਲਓ ਜੀ, ਪਿਆਜ਼ ਵੀ ਪਾ ਤੇ ਆਪਾਂ। ਹੁਣ ਇਹਨੂੰ ਮਸਾਲੇ ਨੂੰ ਕਰਾਂਗੇ ਮਿਕਸ ਜੀ। ਇੱਥੇ ਆ ਗਏ ਸੀ ਇਹ ਖੂਹ ਤੋਂ, ਉਹ ਖੜ੍ਹੇ ਅਰਜਨ ਅਤੇ ਸ਼ੈਫੀ ਗੇਟ ਮੂਹਰੇ। ਲਓ ਜੀ, ਆ ਗਿਆ ਪੱਠੇ ਲੈ ਕੇ। ਸ਼ੈਫੀ ਵੀ ਘੁੰਮ ਫਿਰ ਆਇਆ ਖੂਹ 'ਤੇ। ਇਹ ਜਦੋਂ ਸਵੇਰ ਨੂੰ ਟਰੈਕਟਰ ਲੈ ਕੇ ਜਾਣ ਜਾਂ ਸ਼ਾਮ ਨੂੰ ਜਾਣ, ਨਾਲ ਹੀ ਜਾਣਾ ਹੁੰਦਾ। ਹੁਣ ਮੈਨੂੰ ਹੋਰ ਵੀ ਕਾਹਲੀ ਸੀਗੀ ਵੀ ਹੁਣ ਇਹ ਆ ਗਏ, ਭੁੱਖ ਭੁੱਖ ਕਰਨਾ, ਇਹਨਾਂ ਨੂੰ ਭੁੱਖ ਲੱਗੀ ਹੋਣੀ ਵਿਚਾਰਿਆਂ ਨੂੰ, ਪੱਠੇ ਪੁੱਠੇ ਵੱਢ ਕੇ ਆਏ ਆ, ਜ਼ੋਰ ਲੱਗ ਜਾਂਦਾ ਪੱਠੇ ਵੱਢਦਿਆਂ ਦਾ ਵੀ। ਆਪਣਾ ਚਾਰ ਪੰਜ ਪੱਠਿਆਂ ਦੀਆਂ ਪੰਡਾਂ ਲਿਆਉਣੀਆਂ ਹੁੰਦੀਆਂ ਆ। ਅਤੇ ਚਲੋ ਜੀ, ਵਾਹਿਗੁਰੂ ਤੰਦਰੁਸਤੀ ਦੇਵੇ, ਕੰਮ ਕਰਦਾ ਨਹੀਂ ਬੰਦਾ ਅੱਕਦਾ ਥੱਕਦਾ। ਸਭ ਤੋਂ ਵੱਡੀ ਗੱਲ ਆ ਵੀ ਸਰੀਰ ਦੀ ਤੰਦਰੁਸਤੀ ਚਾਹੀਦੀ ਆ। ਜੇ ਸਰੀਰ ਤੰਦਰੁਸਤ ਆ ਜੀ ਅਤੇ ਕੰਮ ਕਰਦਿਆਂ ਨੂੰ ਹੋਰ ਵੀ ਵਧੀਆ ਲੱਗਦਾ ਵੀ ਆਹ ਕੰਮ ਕਰ ਲਿਆ, ਹੁਣ ਕੋਈ ਜਿਹੜਾ ਦੂਜਾ ਹੋਰ ਰਹਿੰਦਾ ਉਹ ਵੀ ਕਰ ਲਈਏ, ਨਿਬੇੜ ਲਈਏ। ਜੇ ਸਰੀਰ ਹੀ ਨਹੀਂ ਤੰਦਰੁਸਤ ਹੈਗਾ ਤਾਂ ਫਿਰ ਤਾਂ ਇੱਦਾਂ ਹੁੰਦੇ ਇੰਨੇ ਨਿਢਾਲ ਜਿਹੇ ਹੋ ਜਾਂਦੇ ਆ ਵੀ ਛੱਡੋ, ਕੱਲ੍ਹ ਨੂੰ ਹੋ ਜਾਊਗਾ ਕੰਮ। ਕਿਸੇ ਕਿਸੇ ਦਿਨ ਮੇਰੇ ਨਾਲ ਤਾਂ ਇੱਦਾਂ ਹੁੰਦੀ ਆ ਵੀ ਬਿਲਕੁਲ ਹੀ ਬੇਬਸੀ ਜਿਹੀ ਹੋ ਜਾਂਦੀ ਆ, ਪਤਾ ਨਹੀਂ ਸਰਵਾਈਕਲ ਕਰਕੇ ਆ। ਕੰਮ ਕਰ ਲੈਂਦੀ ਹਾਂ, ਫਿਰ ਬੇਹਿੰਮਤੀ ਜਿਹੀ ਹੋ ਜਾਂਦੀ ਜੇ ਕੋਈ ਕੰਮ ਰਹਿ ਗਿਆ, ਕੋਈ ਨਹੀਂ ਸ਼ਾਮ ਨੂੰ ਕਰ ਲੂੰਗੀ, ਇੱਦਾਂ ਫਿਰ ਢੀਠ ਜਿਹਾ ਹੋ ਜਾਈਦਾ ਆ। ਲਓ ਜੀ, ਇੱਥੇ ਮਸਾਲਾ ਤਿਆਰ ਕਰਕੇ ਆਪਾਂ ਕੌਲੇ ਵਿੱਚ ਕੱਢ ਲਿਆ ਸੀ, ਕਿਉਂਕਿ ਥਾਲੀ ਨੇ ਜਗ੍ਹਾ ਬਹੁਤ ਘੇਰਨੀ ਸੀ ਜੇ ਥਾਲ 'ਚ ਹੀ ਰੱਖਦੀ ਸੀ ਮੈਂ। ਉਹ ਭਾਂਡੇ ਧੋ ਦਿੱਤੇ ਸੀ। ਪਰੌਂਠੇ ਪਕਾਉਣ ਨੂੰ ਜੇ ਮੈਂ ਪੁਰਾਣਾ ਨੌਨ ਸਟਿੱਕੀ ਤਵਾ ਆ, ਇਹ ਥੋੜ੍ਹਾ ਵੱਡਾ ਆ, ਕਿਉਂਕਿ ਪਰੌਂਠੇ ਦਾ ਸਾਈਜ਼ ਵੱਡਾ ਹੋ ਜਾਂਦਾ ਅਤੇ ਇਹ ਤਵੇ 'ਤੇ ਸੋਹਣੇ ਪੱਕ ਜਾਂਦੇ ਆ। ਲਓ ਜੀ, ਮੱਖਣੀ ਆਪਾਂ ਪਕਾਉਂਦੇ ਹਾਂ, ਕਈ ਤਾਂ ਦੇਸੀ ਘਿਓ ਲਾ ਲੈਂਦੇ ਆ, ਕਈ ਤੇਲ ਵੀ ਲਾ ਲੈਂਦੇ ਪਰੌਂਠਿਆਂ 'ਤੇ। ਸਾਡੇ ਮੱਖਣੀ ਵਾਲੇ ਪਰੌਂਠੇ ਪਸੰਦ ਕਰਦੇ ਆ। ਇੱਥੇ ਆਪਾਂ ਪਹਿਲਾਂ ਮੱਖਣੀ ਮੈਂ ਥੋੜ੍ਹੀ ਜਿਹੀ ਤਾਂ ਲਾਉਂਦੀ, ਮੇਰੀ ਭਾਬੀ ਨੇ ਮੈਨੂੰ ਸਲਾਹ ਦਿੱਤੀ ਸੀ। ਮੈਂ ਤਾਂ ਪਰੌਂਠੇ ਇੱਦਾਂ ਹੀ ਸਿੱਧਾ ਮਸਾਲਾ ਵਿੱਚ ਰੱਖ ਦਿੰਦੀ ਹੁੰਦੀ ਸੀ, ਫਿਰ ਮਸਾਲਾ ਨਿਕਲਣ ਲੱਗ ਜਾਂਦਾ। ਉਹ ਕਹਿੰਦੇ ਥੋੜ੍ਹੀ ਜਿਹੀ ਘੀ ਆ ਤੁਹਾਡੇ ਕੋਲ, ਤੇਲ ਆ ਜਾਂ ਮੱਖਣੀ ਜੋ ਵੀ ਆ, ਪਹਿਲਾਂ ਜਦੋਂ ਤੁਸੀਂ ਮਸਾਲਾ ਭਰਨ ਲਈ ਜਿਹੜੀ ਰੋਟੀ ਵੇਲਦੇ ਆ ਉਹਦੇ ਉੱਤੇ ਲਾ ਲਿਆ ਕਰੋ, ਫਿਰ ਮਸਾਲਾ ਭਰਿਆ ਕਰੋ, ਫਿਰ ਮਸਾਲਾ ਇੱਦਾਂ ਰੋਟੀ ਤੋਂ ਬਾਹਰ ਨਹੀਂ ਆਉਂਦਾ ਹੈਗਾ।
ਕਈ ਦੋ ਦੋ ਵਿੱਚ ਵੀ ਪਕਾ ਲੈਂਦੇ। ਕਈ ਵੇਲੇ ਤਾਂ ਜਦੋਂ ਫਿਰ ਪਿਆਜ਼ਾਂ ਵਾਲੇ ਜਾਂ ਮੂਲੀਆਂ ਵਾਲੇ ਬਣਾਉਣੇ ਹੋਣ, ਮੂਲੀਆਂ ਵਾਲੇ ਨਹੀਂ ਮੇਰੇ ਤੋਂ ਇੱਕ ਪਰੌਂਠੇ ਇੱਕ ਪੇੜੇ ਵਿੱਚ ਸੂਤ ਆਉਂਦੇ, ਉਹ ਤਾਂ ਡਬਲ ਰੋਟੀ ਵੇਲਣੀ ਪੈਂਦੀ ਮੇਰੇ ਤੋਂ। ਇਹ ਪਰੌਂਠੇ ਸੋਹਣੇ ਪੱਕ ਜਾਂਦੇ ਆਲੂਆਂ ਵਾਲੇ ਇੱਕ ਵਿੱਚ। ਇਹਨਾਂ 'ਚ ਮਸਾਲਾ ਥੋੜ੍ਹਾ ਜ਼ਿਆਦਾ ਹੋਵੇ, ਫਿਰ ਸੋਹਣੇ ਲੱਗਦੇ ਆ। ਪਰੌਂਠੇ ਲਈ ਬਾਹਰੋਂ ਡਿਮਾਂਡ ਆਈ ਸੀ ਵੀ ਵੇਲ ਕੇ ਐਨ ਪਤਲਾ ਕਰ ਦੇਈਂ, ਭਾਰੇ ਨਹੀਂ ਰੱਖਣੇ ਪਰੌਂਠੇ, ਮੋਟੇ ਮੋਟੇ ਨਾ ਹੋਣ। ਮੈਂ ਕਿਹਾ ਕੋਈ ਗੱਲ ਨਹੀਂ, ਵੱਡੇ ਕਰ ਦਿੰਦੇ ਆ ਜੀ। ਲਓ ਜੀ, ਪਹਿਲਾ ਪਰੌਂਠਾ ਆਪਾਂ ਪਾ ਦਿੱਤਾ। ਇੱਥੇ ਅਰਜਨ ਖੜ੍ਹਾ ਸੀ ਕੋਲ, ਕਹਿੰਦਾ ਪਹਿਲਾਂ ਮੈਂ ਖਾਣਾ ਜਾਂ ਡੈਡੀ ਨੇ ਖਾਣਾ? ਮੈਂ ਕਿਹਾ ਤੂੰ ਖਾ ਲਾ, ਫੇਰ ਕੀ ਆ। ਜੇ ਨਿਆਣਾ ਰੱਜ ਗਿਆ ਤਾਂ ਸਮਝ ਲਓ ਜੀ ਆਪਾਂ ਵੀ ਰੱਜ ਗਏ, ਕਿਉਂਕਿ ਹੈਲਪ ਵੀ ਬਥੇਰੀ ਕਰਾਉਂਦਾ ਨਾਲ ਸਾਡੇ। ਇੱਦਾਂ ਨਹੀਂ ਹੈਗਾ ਵੀ ਕੰਮ ਨਹੀਂ ਕਰਦਾ, ਕੰਮ ਵੀ ਕਰਾਉਂਦਾ ਨਾਲ। ਅਸੀਂ ਵੀ ਨਹੀਂ ਕਦੇ ਫਰਕ ਕੀਤਾ। ਚਲੋ ਜੇ ਵਾਹਿਗੁਰੂ ਜੀ ਨੇ ਸਾਨੂੰ ਨਹੀਂ ਦਿੱਤੇ ਹਜੇ, ਤਾਂ ਅਸੀਂ ਇਹਨੂੰ ਪੂਰਾ ਤੇ ਪਿਆਰ ਦੇਈਦਾ ਆ। ਲਓ ਜੀ, ਇੱਥੇ ਪਰੌਂਠੇ, ਇੱਕ ਪਰੌਂਠਾ ਆਪਣਾ ਪੱਕ ਗਿਆ। ਪਤਾ ਨਹੀਂ ਕਿਉਂ ਮੈਂ ਪੁੱਛਿਆ, ਮੈਂ ਕਿਹਾ ਦੇਸੀ ਘੇ ਲਾ ਦਿੰਦੀ, ਕਹਿੰਦੇ ਨਹੀਂ ਮੱਖਣੀ ਵਾਲੇ ਬਣਾ, ਮੱਖਣੀ ਵਾਲੇ ਸਵਾਦ ਲੱਗਦੇ ਆ। ਲਓ ਜੀ, ਆਪਾਂ ਹੁਣ ਦੂਸਰੇ ਪਰੌਂਠੇ ਦੀ ਤਿਆਰੀ ਕਰਦੇ ਆ। ਉੱਧਰ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਆਪਣਾ ਦਹੀਂ ਪਾ ਲਓ, ਲੱਸੀ ਪਾ ਲਓ, ਲੈ ਲਓ ਪਰੌਂਠਾ। ਆ ਕੇ ਕਹਿੰਦੇ ਕੋਈ ਨਹੀਂ, ਪਹਿਲਾਂ ਮੈਂ ਅਰਜਨ ਨੂੰ ਦਿੰਦਾ ਪਾ ਕੇ, ਅਰਜਨ ਖਾ ਲਊਗਾ, ਬਾਅਦ ਵਿੱਚ ਮੈਂ ਖਾਊਂਗਾ। ਭੁੱਖ ਨਿਆਣੇ ਨੂੰ ਛੇਤੀ ਭੁੱਖ ਲੱਗ ਜਾਂਦੀ, ਖੂਹ ਤੋਂ ਨਾਲ ਹੀ ਆ ਗਿਆ ਸੀਗਾ। ਇਹ ਲਓ ਜੀ, ਇਹ ਦੂਜਾ ਪਰੌਂਠਾ ਵੀ ਆਪਾਂ ਮਸਾਲਾ ਭਰ ਲਿਆ ਰੋਟੀ ਦੇ ਵਿੱਚ। ਤੇ ਹੁਣ ਆਪਾਂ ਇਹਦਾ ਪੇੜਾ ਕਰਕੇ ਥੋੜ੍ਹਾ ਜਿਹਾ ਹੱਥ ਨਾਲ ਮੈਂ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਫਿਰ ਸੋਹਣੀ ਚੋਂਡ ਵੀ ਸੋਹਣੀ ਹੋ ਜਾਂਦੀ ਅਤੇ ਪਰੌਂਠਾ ਬੇਲ ਵੀ ਬਹੁਤ ਸੋਹਣਾ ਹੁੰਦਾ। ਕਿਉਂਕਿ ਜੇ ਮਾੜਾ ਮੋਟਾ ਕਿਸੇ ਪਾਸਿਓਂ ਜੋੜ ਜਿਹਾ ਰਹਿ ਜਾਵੇ ਤਾਂ ਫਿਰ ਉੱਥੋਂ ਦੀ ਮਸਾਲਾ ਬਾਹਰ ਆ ਜਾਂਦਾ। ਲਓ ਜੀ, ਇੱਕ ਇਹ ਵੇਲਣਾ ਵੀ ਬਹੁਤ ਵਧੀਆ, ਮੈਨੂੰ ਬਹੁਤ ਪਸੰਦ ਹੈ ਇਹ ਵੇਲਣਾ। ਇਹਦੇ ਨਾਲ ਰੋਟੀ ਨਹੀਂ ਬਾਹਲੀ ਜੁੜਦੀ। ਅਰਜਨ ਕੋਲ ਕਿਹੜਾ ਕਹਿੰਦਾ ਮਹਿਕ ਹੀ ਇੰਨਾ ਮਹਿਕ ਆਈ ਜਾਂਦਾ ਮੈਨੂੰ ਤਾਂ ਪਰੌਂਠਿਆਂ ਦਾ, ਮੈਂ ਤਾਂ ਰੱਜ ਗਿਆ ਮਹਿਕ ਨਾਲ ਹੀ।
ਰਿਕੁਐਸਟ ਆ ਜੀ, ਮੈਂ ਵਾਰ-ਵਾਰ ਰਿਕੁਐਸਟ ਕਰਦੀ ਹੁੰਦੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ, ਤਾਂ ਜੋ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਵਾਚ ਟਾਈਮ ਤੋਂ ਆਪਾਂ ਬਹੁਤ ਪਿੱਛੇ ਹਜੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਅੱਗੇ ਤੋਂ ਅੱਗੇ। ਇੰਨੀ ਕੁ ਸਪੋਰਟ ਤਾਂ ਕਰੋ ਆਪਣੀ ਭੈਣ ਨੂੰ। ਆਪਣੇ ਆਹੀ ਰੋਜ਼ ਡੇਲੀ ਦੇ ਕੰਮਕਾਰ ਰੂਟੀਨ ਤੁਹਾਡੇ ਨਾਲ ਸਾਂਝੀ ਕਰ ਲਈਦੀ ਆ। ਲਓ ਜੀ, ਦੋ ਪਰੌਂਠੇ ਪੱਕ ਗਏ ਤੇ ਤੀਜਾ ਵੀ ਆਪਾਂ ਬਣਾ ਲਿਆ। ਹੁਣ ਇਹ ਛਕਣਗੇ। ਤੇ ਇੱਥੇ ਥੋੜ੍ਹਾ ਜਿਹਾ ਪਰੌਂਠੇ ਨੂੰ ਸੇਕ ਵੱਧ ਲਵਾਇਆ, ਕਿਉਂਕਿ ਇੱਕ ਪਰੌਂਠਾ ਅਰਜਨ ਨੇ ਲੈ ਜਾਣਾ, ਇੱਕ ਇਹਨਾਂ ਨੇ ਥੋੜ੍ਹਾ ਜਿਹਾ ਰੜਿਆ ਖਾਣਾ ਸੀ। ਇਹ ਜੀ ਹੈਗਾ ਲਾਸਟ ਵਾਲਾ ਪਰੌਂਠਾ। ਫਿਰ ਮੈਂ ਵੀਡੀਓ ਬੰਦ ਕਰ ਦਿੱਤੀ ਸੀ। ਮੈਂ ਕਿਹਾ ਪ੍ਰਸ਼ਾਦਾ ਪਾਣੀ ਇਹਨਾਂ ਨੂੰ ਫੜਾਉਣ ਲੱਗ ਪਏ ਸੀ। ਤੁਸੀਂ ਛਕੋ ਨਾਲੋਂ ਨਾਲ ਤੇ ਮੈਂ ਤੁਹਾਨੂੰ ਫੜਾਉਂਦੀ ਹਾਂ। ਮੈਂ ਲਾਸਟ ਵਿੱਚ ਜਿਹੜੇ ਦੋ ਪਰੌਂਠੇ ਸੀ ਉਹ ਸੇਕ ਲਏ ਚੰਗੀ ਤਰ੍ਹਾਂ ਮੱਠੀ ਮੱਠੀ ਅੱਗ 'ਤੇ। ਬਹੁਤ ਸੋਹਣੇ ਪਰੌਂਠੇ ਬਣੇ ਜੀ, ਕੋਈ ਮਸਾਲਾ ਨਹੀਂ ਬਾਹਰ ਆਇਆ, ਕੋਈ ਖਲਾਰਾ ਜਿਹਾ ਨਹੀਂ ਪਿਆ। ਨਹੀਂ ਤਾਂ ਕਈ ਵੇਲੇ ਇੱਦਾਂ ਆਲੂ ਨਿਕਲ ਜਾਂਦੇ ਵਿੱਚੋਂ, ਜਿਹੜਾ ਪਾਣੀ ਜਿਹਾ ਛੱਡ ਦਿੰਦੇ ਆਲੂ। ਇੱਥੇ ਲਓ ਜੀ, ਆਪਾਂ ਪਰੌਂਠੇ ਪਕਾ ਕੇ ਡੱਬੇ ਵਿੱਚ ਰੱਖ ਦਿੱਤੇ ਸੀ, ਤਾਂ ਹੁਣ ਆਪਾਂ ਰਸੋਈ ਸਵਾਰ ਰਹੇ ਹਾਂ। ਗੈਸ ਵਗੈਰਾ ਸਾਫ਼ ਕਰ ਦਾਂਗੇ। ਬਾਹਰ ਫੇਰ ਆਵਾਜ਼ ਪੈ ਗਈ ਸੀ, ਕੋਈ ਆ ਗਿਆ ਲੱਗਦਾ ਸੀ। ਤੇ ਲਓ ਜੀ, ਇੱਥੇ ਆਪਾਂ ਰੋਟੀ ਆਪਣੇ ਲਈ ਪਾ ਇਹ ਖਾ ਹਟੇ ਸੀ। ਲੱਸੀ।